ਸੰਚੇ ਜਿਹਨੂੰ ਯਾਰ ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ ਫੋਨ ਉਹਨਾਂ ਨੇ ਖੋਲੇ ਆ ਸੀਡੀਸੀ ਖੋਲੀਆਂ ਪਾਸਪੋਰਟ ਖੋਲੇ ਆ ਨੋ ਬੱਚੇ ਜੀ ਇੰਡੀਆ ਦੇ ਆ ਦੋ ਪੰਜਾਬ ਦੇ ਆ ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹ ਥੋੜ੍ਹੇ ਆ ਬਦੇਸ਼ ਮੰਤਰੀ ਵੀ ਮੇਲ ਕਰ ਚੁੱਕੇ ਆ ਹਾਲ ਮੇਲਾਂ ਹੀ ਪਾ ਚੁੱਕੇ ਆ ਸਾਡੀ ਕੋਈ ਵੀ ਕੇਸ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਤੇ ਨਾ ਹੀ ਕੋਈ ਐਕਸ਼ਨ ਲੈ ਲਿਆ ਪੇਮੈਂਟ ਵੀ ਨਹੀਂ ਮਿਲੀ ਉਹਦੀ ਤੇ ਉਲਟੇ ਰੀਲ ਦੇ ਵਿੱਚ ਠਾਲ ਦਿੱਤਾ ਹੋ ਸਕਦਾ ਉਹਨਰ ਦੀ ਝਾਲ ਹੋਵੇ ਇਹ ਪਰਿਵਾਰ ਆਪਣੇ 22 ਸਾਲ ਦੇ ਪੁੱਤ ਨੂੰ ਦੇਖਣ ਲਈ ਤਰਸ ਰਿਹਾ। ਪਰਿਵਾਰ ਦੇ ਦਾਅਵੇ ਮੁਤਾਬਿਕ ਦੁਬਈ ਦੀ ਮਰਚੰਟ ਨੇਵੀਦੀਕ ਪ੍ਰਾਈਵੇਟ ਕੰਪਨੀ 'ਚ ਇੱਕ ਕਾਮਕਾਰ ਰਹਿਦਾਂ। ਨੌਂ ਗਰੂ ਭਾਰਤੀਆਂ ਨੂੰ ਇਰਾਨ ਮਰਚੰਟ ਨੇਵੀ ਨੇ ਕੈਦ ਕਰ ਲਿਆ ਅਜੇ ਇਲਜ਼ਾਮ ਨਹੀਂ। ਇਹਨਾਂ ਦੇ ਵਿੱਚ ਹੁਸ਼ਿਆਰਪੁਰ ਤੇ ਪਠਾਨਕੋਟ ਦੇ ਇੱਕ ਨੌਜਵਾਨ ਸ਼ਾਮਿਲ ਹੈ। ਇਸ ਗੱਲ ਦਾ ਪ੍ਰਗਟਾਵਾ ਹੁਸ਼ਿਆਰਪੁਰ ਦੇ ਪਿੰਕਲੋਤਾ ਦੇ 22 ਸਾਲਾ ਗਰੂ ਮੈਂਬਰ ਮਨੋਜ ਕੁਮਾਰ ਦੇ ਪਿਤਾ ਨੇ ਕੀਤਾ ਹੈ। ਅੰਗਰੇਜ਼ੀ ਦबई ਦੇ ਵਿੱਚ ਹਾਂ ਅਲਗੋਤਿਆਂ ਕੋਰਸ ਕਰਕੇ ਮਰਚੰਟ ਨੇਵੀ ਦਾ ਕੋਰਸ ਕਰਕੇ ਉਹ ਕੱਲ ਗੱਤੇ ਹੂੰ ਡਵੇਈ ਦੀ ਅੰਮ੍ਰਿਤਸਰ 2022 ਦੀ ਫਲੈਟ ਉਦੀ ਹੋਈ ਸੀ ਅੰਮ੍ਰਿਤਸਰ ਤੋਂ ਉਹਨਾਂ ਜਨਮ ਦੇ ਉਹਨਾਂ ਦਾ ਕਿੱਥੇ ਗਿਆ ਉਹ ਮਤਲਬ ਉਹਦੀ ਸ਼ਿਪ ਜਿਹੜੀ ਕਿੱਥੇ ਜਾ ਰਹੀ ਸੀ ਡਵੇਈ ਨੂੰ ਡਵੇਈ ਕੰਮ ਕਰਦਾ ਸੀਗਾ ਫੇ ਇਰਾਨ ਦੇ ਵਿੱਚ ਕਿੱਦਾਂ ਫੜੇ ਗਏ ਮਤਲਬ ਕੀ ਉੱਥੇ ਉਹਨਾਂ ਨੇ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ ਇਹ ਸਾਨੂੰ ਕੁਝ ਨਹੀਂ ਪਤਾ ਜੀ ਰਾਫ ਆ ਗਿਆ ਕਿਤੇ ਪਤਾ ਨਹੀਂ ਕੀ ਘਟਨਾਬੀਤ ਗਈ ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ ਮੈ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਕਈ ਵਾਰੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ ਤੇ ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ ਕਿੰਨੇ ਦਿਨ ਹੋਏ ਪੰਜ 6 ਦਿਨ ਹੋ ਗਏ ਆ ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ ਫੋਨ ਉਹਨਾਂ ਨੇ ਖੋਲੇ ਆ ਸੀਡੀਸੀ ਖੋਲੀਆਂ ਪਾਸਪੋਰਟ ਕੋਲੇ ਆ ਜੀ ਬਸ ਤੇ ਹੁਣ ਜਦੋਂ ਹੋਰ ਕਿਹੜੇ ਕਿਹੜੇ ਬੱਚੇ ਮਰ ਕਿੰਨੇ ਕ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ 9 ਬੱਚੇ ਜੀ ਇੰਡੀਆ ਦੇ ਆ ਦੋ ਪੰਜਾਬ ਦੇ ਆ ਬਾਕੀ ਟੋਟਲ ਸਾਰੀਆਂ ਸਟੇਟਾਂਾਂ ਦੇ ਥੋੜ੍ਹ ਥੋੜ੍ਹੇ ਹੈਗੇ ਤੇ ਮਨੋਜ ਦੇ ਨਾਲ ਜਿਹੜਾ ਉਹ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨ ਕੋਲ ਬੋਲ ਪਠਾਨੀਆਂ ਆ ਜੀ ਇੱਕ ਰਾਨਕੂਰ ਦੇ ਜਗਿਆਲ ਦੇ ਜਗਿਆਲ ਦੇ ਰਹਿਣ ਵਾਲਾ ਆ ਜੀ ਜੀ ਸਮੂਹ ਪ੍ਰਗਿਆਸ਼ ਤੋਂ ਵੀ ਕੱਲ ਗਏ ਸੀ ਹਾਂਜੀ ਕੀ ਕੀ ਕਿਹਾ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਮੇਲ ਕਰ ਦੋ ਸਾਨੂੰ ਵਿਦੇਸ਼ ਮੰਤਰੀ ਜੀ ਮੇਲ ਕਰ ਚੁੱਕੇ ਆ ਹਣ ਮੇਲਾਂ ਹੀ ਪਾ ਚੁੱਕੇ ਆ ਸਾਡੀ ਕੋਈ ਵੀ ਕੇ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਤੇ ਨਾ ਹੀ ਕੋਈ ਅਕਸ਼ਨ ਲੈ ਲਿਆ ਸਰਕਾਰ ਕੀ ਮੰਗ ਕਰਦੇ ਹਾਂ ਸਰਕਾਰ ਅਸੀਂ ਇਹੀ ਚਾਹੁੰਦੇ ਆ ਕਿ 8 ਨੂੰ ਮਹੀਨੇ 10 ਮਹੀਨੇ ਜਿੰਨੇ ਚਿਰ ਵੀ ਹੋ ਗਿਆ ਇੱਕ ਦਾ ਬੱਚਿਆਂ ਦੀ ਕੋਈ ਪੇਮੈਂਟ ਵੀ ਉਹਨਾਂ ਨੇ ਦਿੱਤੀ ਪੇਮੈਂਟ ਬਾਰੇ ਵੀ ਪੂਰੀ ਕਾਰਵਾਈ ਹੋਈ ਜਾ ਉਹ ਵੀ ਜੁੜੀ ਚਾਹੀਦੀ ਆ ਮਾਪਾਪੇ ਬੱਚੇ ਨੂੰ ਕਮਾਉਣ ਵਾਸਤੇ ਭੇਜਦਾ ਆ ਹਾਂਜੀ ਤੇ ਉਹ ਵੀ ਕੋਈ ਨਹੀਂ ਉਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਤੇ ਉਲਟੇ ਜੇਲ ਦੇ ਵਿੱਚ ਠਾਲ ਦਿੱਤਾ ਹੋ ਸਕਦਾ ਉਹਨਰ ਦੀ ਚਾਲ ਹੋਵੇ ਜਿਹੜਾ ਕੰਪਨੀ ਦਾ ਮਾਲਕ ਹੈ ਹੋ ਸਕਦਾ ਉਹਦੀ ਚਾਲੀ ਹੋਵੇ ਤੇ ਇੱਕ ਉਲਟੀ ਜੇਲ ਦੇ ਵਿੱਚ ਮਾਰ ਦੇ ਗੁਰਦੇ ਆ ਜੇਲ ਉਹਨਾਂ ਦੀ ਬੜੀ ਖਤਰਨਾਕ ਅਸੀਂ ਤਾਂ ਬੱਚੇ ਕਮਾਉਣ ਵਾਸਤੇ ਭੇਜੇ ਸਾਡਾ ਬੱਚਾ 22 ਸਾਲ ਦਾ ਕੁਝ ਖਾਂਦਾ ਪੀਂਦਾ ਨਹੀਂ ਕੋਈ ਐਮ ਨਹੀਂ ਬਹਿਣ ਨਹੀਂ ਪ੍ਰੂਜਾ ਦੂਜਾ ਬੇਡਾ ਮੇਰਾ ਤੇ ਛੋਟਾ ਤੇ ਉਹ ਵੱਡੇ ਦੋ ਬਟੇ ਸਾਡੇ ਉੱਥੇ ਪੰਜ ਛੇ ਮਹੀਨੇ ਰਹੇ ਉੱਥੇ ਤੇ ਇਸ ਕਰਕੇ ਵੀ ਉਹ ਦੋਨੋਂ ਕਹਿੰਦੇ ਵੀ ਸਾਨੂੰ ਹੀ ਛੱਡ ਜਾਣੇ ਛੱਡ ਜਾਣੇ ਨਹੀਂ ਛੁੱਟੇ ਉਹ ਤੇ ਉਹ ਇਸ ਕਰਕੇ ਵੀ ਉਹਤ ਗੱਲ ਜਿਹੜੀ ਵੀ ਉਹ ਫਕਰ ਕੇ ਤੇ ਲੈ ਗਈ ਹੁਣ ਜੇਲ੍ਹ ਚ ਲੈ ਗਈ ਹੈ ਤੁਹਾਡੀ ਤੁਹਾਡੀ ਅਖੀਰਵਾਰ ਆਪਣੇ ਬੇਟੇ ਨਾਲ ਗੱਲ ਕਰੋ ਰਹੀ ਸੀ ਚਾਰ ਪੰਜ ਦਿਨ ਹੋਏ ਐ ਕੀ ਦੱਸਿਆ ਸੀ ਉਹਨੇ ਅੰਨੇ ਹੀ ਦੱਸਿਆ ਕਿ ਸਾਨੂੰ ਇਰਾਨ ਚ ਲੈ ਚੱਲੇ ਆ ਅਸੀਂ ਪਾਗਰ ਕੇ ਵੀ ਜੀਵ ਚ ਲੈ ਗਈ ਚੱਲੀ ਆ ਸਾਨੂੰ ਹੋਰ ਬੱਚੇ ਵੀ ਆ ਨਾਲ ਹੋ ਜੀ ਹੋਰ ਵੀ ਹੈਗੀ ਹੈ ਮੰਗ ਚਾਹੀਦੀ ਸਾਡੀ ਇਹ ਬੜੀ ਬੀਰ ਕੇ ਸਾਡੇ ਬੱਚੇ ਵੀ ਵਾਪਸ ਪੇੜੀਆਂ ਨੂੰ ਆ ਜਾਣ ਕਾਰ ਵਾਪਸ